ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ। ਰਿਪੀਟ ਛੱਡੋ। ਅਨਿਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਵਿਰਦ ਰਖਾਵੋ। ਕਬੀਰ ਸੇਵਾ ਕੋ ਦੁਇ ਭਲੇ, ਏਕ ਸੰਤ ਇਕ ਰਾਮ। ਰਾਮ ਜੁ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਨਮ ਮਰਨ ਦੋਹੂੰ ਮੈਂ ਨਾਹੀ।
ਬੇਸ ਘਟਾ ਦੇ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਰੂਹਾਨੀਅਤ ਦੇ ਭੰਡਾਰ ਸ਼ਹਿਨਸ਼ਾਹ ਕੁੱਲ ਆਲਮ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਹਰ ਸਾਲ ਦੀ ਤਰ੍ਹਾਂ ਸ਼੍ਰੀਮਾਨ ਸ਼ਹੀਦ ਸੰਤ ਬਾਬਾ ਬਲੋਚ ਸਿੰਘ ਜੀਆਂ ਦੀ ਮਿੱਠੀ ਪਿਆਰੀ ਯਾਦ ਅੰਦਰ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਤਪ ਸਥਾਨ ਤੇ ਸਾਲਾਨਾ ਜੋੜ ਮੇਲਿਆਂ ਵਿੱਚ, ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਗੁਰੂ ਘਰ ਦੇ ਪਿਆਰੇ ਕੀਰਤਨੀਆਂ ਸਿੰਘਾਂ ਪਾਸੋਂ ਆਪ ਜੀਆਂ ਨੇ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਉਹਨਾਂ ਤੋਂ ਬਾਅਦ ਕਵਿਸ਼ਰੀ ਰੂਪ ਵਿੱਚ ਬੱਚਿਆਂ ਦੀ ਮੁਬਾਰਕ ਰਸਨਾ ਤੋਂ ਸਾਧੂਆਂ ਦੀ ਮਹਿਮਾ ਸਰਵਣ ਕੀਤੀ ਹੈ। ਸੰਤ ਦੀ ਮਹਿਮਾ ਵਡਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਸਤਿਗੁਰਾਂ ਕੀਤੀ ਹੈ। ਇਸ ਧਰਤੀ ਉੱਤੇ ਜੋ ਵੀ ਉਪਜਿਆ ਹੈ ਉਹ ਬਿਨਸ ਜਾਏਗਾ। ਇੱਧਰਲੇ ਪਾਸੇ ਬਣਵਾ ਦੇ ਜਗ੍ਹਾ, ਲੋਕ ਐ ਲੰਘਦੇ, ਇੱਥੇ ਰੱਖੋ, ਉੱਧਰਲੇ ਪਾਸੇ ਰੱਖੋ। ਥੋੜ੍ਹਾ ਅੱਗੇ ਆ ਜਾਓ, ਉੱਠ ਕੇ ਮੇਰੇ ਕੋਲ ਕੈਮਰਿਆਂ ਦੇ ਲਾਗੇ ਆ ਜਾਓ। ਇੱਕ ਵਾਰ ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ, ਫਿਰ ਆਖੋ ਸਤਿਨਾਮ ਸ੍ਰੀ। ਬਹੁਤ ਹੀ ਪਿਆਰ ਨਾਲ ਆਪ ਜੀ ਸਜ ਬੈਠੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਭਾਈ ਜੋ ਵੀ ਇਸ ਧਰਤੀ ਤੇ ਪੈਦਾ ਹੋਇਆ ਉਹ ਚੀਜ਼ ਜੋ ਉਪਜੀ ਹੈ ਇੱਕ ਦਿਨ ਬਿਨਸ ਜਾਏਗੀ। ਪਰ ਇਸ ਧਰਤੀ ਉੱਤੇ ਕੌਣ ਹੈ ਜੋ ਸਦਾ ਸਥਿਰ ਰਹਿੰਦਾ? ਉਹਦੇ ਵਿੱਚ ਪਾਤਸ਼ਾਹ ਨੇ ਜ਼ਿਕਰ ਕੀਤਾ, ਇੱਕ ਅਕਾਲ ਪੁਰਖ ਰੱਬ ਸਦਾ ਰਹੇਗਾ, ਰੱਬ ਦਾ ਨਾਮ ਸਦਾ ਇਸ ਧਰਤੀ ਤੇ ਰਹਿਣਾ ਔਰ ਨਾਮ ਜਪਣ ਵਾਲੇ ਸਾਧੂ ਵੀ ਇਸ ਧਰਤੀ ਤੇ ਰਹਿਣਗੇ। ਇਸ ਧਰਤੀ ਉੱਤੇ ਨਾਮ ਰੱਬ ਦਾ, ਪਰਮੇਸ਼ਰ ਦਾ, ਗੁਰ ਪਰਮੇਸ਼ਰ ਦਾ, ਅਕਾਲ ਪੁਰਖ waheguru ਜੀ ਦਾ ਨਾਮ ਔਰ ਨਾਮ ਜਪਣ ਵਾਲਿਆਂ ਦੀ ਹਸਤੀ ਇਸ ਧਰਤੀ ਤੇ ਸਦਾ ਰਹੇਗੀ। ਇਹਨੂੰ ਮਹਾਰਾਜ ਕਹਿੰਦੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਭਾਈ ਇਸ ਧਰਤੀ ਤੇ ਰੱਬ ਦਾ ਨਾਮ ਵੀ ਰਹੇਗਾ ਔਰ ਜਪਣ ਵਾਲਿਆਂ ਦਾ ਨਾਮ ਵੀ ਰਹੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਜ਼ਿਕਰ ਕੀਤਾ ਹੈ ਕਿ ਰੱਬ ਦਾ ਨਾਮ ਇੰਨਾ ਤਾਕਤਵਰ ਹੈ, ਇੰਨਾ ਸ਼ਕਤੀਸ਼ਾਲੀ ਹੈ। ਭਾਈ ਰੱਬ ਦਾ ਨਾਮ ਜੇ ਕੋਈ ਮਨ ਕਰਕੇ ਜਪੇ ਤਾਂ ਜਮ ਵੀ ਉਸ ਨਾਮ ਦੀ ਵਡਿਆਈ ਨੂੰ ਸੁਣ ਕੇ ਲੱਜਾ ਨਾਲ, ਸ਼ਰਮ ਨਾਲ ਦੂਰ ਭੱਜ ਜਾਂਦਾ ਹੈ। ਹਰ ਕਾ ਨਾਮ, ਜਿਹਨੇ ਵੀ ਅਕਾਲ ਪੁਰਖ waheguru ਜੀ ਦਾ ਨਾਮ ਮਨ ਵਿੱਚ ਅਰਾਧਿਆ, ਉਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਭਾਈ ਜੰਮ ਵੀ ਡਰ ਕੇ ਭੱਜ ਜਾਂਦੇ। ਜਮ ਲੱਜਾ ਕਰ ਭਾਗਾ, ਕਹਿੰਦੇ ਜੰਮ ਨੂੰ ਲਾਜ ਵੀ ਆਉਂਦੀ ਹੈ ਤੇ ਭੱਜ ਵੀ ਜਾਂਦਾ ਦੂਰ। ਅਕਾਲ ਪੁਰਖ waheguru ਜੀ ਦੇ ਨਾਮ ਦੀ ਇੰਨੀ ਵਡਿਆਈ ਹੈ, ਜਿੱਥੇ ਕੋਈ ਸਹਾਇਤਾ ਨਾ ਕਰੇ ਉੱਥੇ waheguru ਜੀ ਦਾ ਨਾਮ ਸਹਾਇਤਾ ਕਰਦਾ ਹੈ। ਆਓ ਆਪਾਂ ਉਸ ਨਾਮ ਦੀ ਵਡਿਆਈ ਵਿੱਚ ਜੁੜਨਾ। ਕੁਝ ਸਮੇਂ ਵਾਸਤੇ ਆਪਾਂ ਸਤਿਗੁਰੂ ਜੀ ਦੀ ਨਾਮ ਦੀ ਵਡਿਆਈ ਮਹਿਮਾ ਵਿੱਚ ਆਪਣੀ ਸੁਰਤ ਜੋੜਨੀ ਹੈ। ਸਤਿਨਾਮ waheguru, ਸਤਿਨਾਮ waheguru, ਸਤਿਨਾਮ ਗੱਜ ਕੇ ਸਤਿਨਾਮ, ਸਤਿਨਾਮ waheguru, ਸਤਿਨਾਮ waheguru, ਸਤ ਗੱਜ ਕੇ ਸਤਿਨਾਮ, ਸਤਿਨਾਮ waheguru, ਸਤਿਨਾਮ waheguru, ਸਤਿਨਾਮ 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 waheguru, ਸਤਿਨਾਮ waheguru, ਸਤ ਗੱਜ ਕੇ ਸਤਿਨਾਮ ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਗੱਜ ਕੇ ਸਤਨਾਮ ਸ੍ਰੀ। ਪਾਤਸ਼ਾਹ ਨੇ ਕਿਹਾ ਭਾਈ ਨਾਮ ਦੀ ਵਡਿਆਈ ਹੈ ਇਸ ਧਰਤੀ ਤੇ। ਇਸ ਧਰਤੀ ਉੱਤੇ ਨਾਮ ਜਪਣ ਵਾਲਿਆਂ ਦਾ ਨਾਮ ਰਹਿੰਦਾ। ਦੋ ਹਸਤੀਆਂ ਧਰਤੀ ਉੱਤੇ ਸਦਾ ਰਹਿੰਦੀਆਂ ਨੇ, ਇੱਕ ਇਬਾਦਤ ਵਾਲੇ, ਇੱਕ ਸ਼ਹਾਦਤ ਵਾਲੇ। ਜਾਂ ਤਾਂ ਇਬਾਦਤ ਵਾਲੇ ਦਾ ਨਾਮ ਧਰਤੀ ਤੇ ਰਹੇਗਾ, ਜਾਂ ਫਿਰ ਕਿਸੇ ਸ਼ਹਾਦਤ ਵਾਲੇ ਦਾ ਨਾਮ ਰਹਿੰਦਾ। ਔਰ ਸਾਧ ਸੰਗਤ, ਸ਼ਹਾਦਤ ਵੀ ਇਬਾਦਤ ਤੋਂ ਬਗੈਰ ਨਹੀਂ ਦਿੱਤੀ ਜਾਂਦੀ। ਜਿੰਨੀ ਦੇਰ ਕਿਸੇ ਕੋਲ ਇਬਾਦਤ ਦੀ ਤਾਕਤ ਨਹੀਂ ਹੈ, ਉਹ ਸ਼ਹਾਦਤ ਦੇ ਨਹੀਂ ਸਕਦਾ। ਸ਼ਹਾਦਤ ਦਾ ਅਰਥ ਹੁੰਦਾ ਸ਼ਹਾਦੀ ਦੇਣੀ, ਕਿਸੇ ਸੱਚ ਦੀ ਖਾਤਰ ਗਵਾਹੀ ਭਰਨੀ। ਔਰ ਸੱਚ ਉੱਤੇ ਉਹ ਚੱਲ ਸਕਦਾ ਜਿਹਨੇ ਸੱਚੇ ਨਾਮ ਨੂੰ ਜਪਿਆ। ਨਹੀਂ ਤਾਂ ਸਾਧ ਸੰਗਤ, ਹਰ ਬੰਦਾ ਭੈ ਵਿੱਚ ਰਹਿੰਦਾ, ਡਰ ਵਿੱਚ ਰਹਿੰਦਾ। ਪਰ ਇਸ ਧਰਤੀ ਉੱਤੇ ਜੇ ਕੋਈ ਨਿਰਭਉ ਹੁੰਦਾ, ਉਹ ਅਕਾਲ ਪੁਰਖ waheguru ਦਾ ਨਾਮ ਜਪਣ ਵਾਲਾ। ਇਹਨੂੰ ਮਹਾਰਾਜ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ। ਕਹਿੰਦੇ ਭਾਈ ਜਿਹਨੇ ਨਿਰਭਉ ਨੂੰ ਜਪਿਆ ਉਹਦੇ ਸਾਰੇ ਭਉ ਖਤਮ ਹੋ ਗਏ। ਔਰ ਜਿਹਨੂੰ ਭੈ ਨਹੀਂ ਹੈ ਉਹੀਓ ਬੰਦਾ ਸੱਚ ਤੇ ਪਹਿਰਾ ਦੇ ਸਕਦਾ। ਜਿਹਨੂੰ ਡਰ ਨਹੀਂ ਹੈ ਉਹ ਬੰਦਾ ਸੱਚ ਬੋਲ ਸਕਦਾ। ਸਾਧ ਸੰਗਤ, ਜਿਹਨੂੰ ਭੈ ਤੇ ਮਨ ਵਿੱਚ ਚਿੱਤ ਵਿੱਚ ਡਰ ਹੈ, ਉਹ ਬੰਦਾ ਸੱਚ ਤੇ ਪਹਿਰਾ ਨਹੀਂ ਦੇਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇਬਾਦਤ ਜਿਹੜੀ ਹੈ, ਸ਼ਹਾਦਤ ਵਾਲੇ ਜਦੋਂ ਸ਼ਹਾਦੀ ਦਿੰਦੇ ਨੇ, ਭਾਵ ਗਵਾਹੀ ਭਰਦੇ ਸੱਚ ਦੀ ਖਾਤਰ, ਉਦੋਂ ਨਿਰਭਉ ਹੋ ਜਾਂਦੇ ਨੇ। ਉਹਨਾਂ ਨੂੰ ਰੱਬ ਨਿਰਭਉ ਕਰ ਦਿੰਦਾ, ਉਹਨਾਂ ਨੂੰ ਕਿਸੇ ਦਾ ਡਰ ਜਾਂ ਭੈ ਨਹੀਂ ਰਹਿੰਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਜ਼ਿਕਰ ਕੀਤਾ ਹੈ, ਬਾਬੇ ਨਾਮਦੇਵ ਨੂੰ ਰਾਜੇ ਸਿਕੰਦਰ ਲੋਧੀ ਨੇ ਕੈਦ ਕਰ ਲਿਆ, ਉਹ ਵੀ ਚੁਰਸਤੇ ਵਿੱਚ ਬੰਨ੍ਹ ਲਿਆ ਲੋਕਾਂ ਦੇ ਸਾਹਮਣੇ, ਢੰਡੋਰਾ ਪਿੱਟ ਦਿੱਤਾ, ਹਜ਼ਾਰਾਂ ਲੋਕ ਸੱਦ ਲੈ ਗਏ। ਔਰ ਬਾਬੇ ਨਾਮਦੇਵ ਦੇ ਮੂਹਰੇ ਤਿੰਨ ਸ਼ਰਤਾਂ ਰੱਖੀਆਂ, ਜਾਂ ਤਾਂ ਮਰੀ ਹੋਈ ਗਊ ਜਿਉਂਦੀ ਕਰ, ਜਾਂ ਫਿਰ ਰਾਮ ਰਾਮ ਕਹਿਣਾ ਬੰਦ ਕਰ ਦੇ, ਅੱਲਾ ਅੱਲਾ ਕਹਿਣਾ ਸ਼ੁਰੂ ਕਰ ਦੇ। ਜੇ ਫਿਰ ਇਹ ਸ਼ਰਤ ਨਹੀਂ ਮੰਨਣੀ, ਫਿਰ ਤੀਜੀ ਇੱਕ ਸ਼ਰਤ ਸਜ਼ਾ ਵਾਲੀ ਹੈ, ਫਿਰ ਆਪਣਾ ਗਰਦਨ ਸਿਰ ਕਟਾਉਣ ਵਾਸਤੇ ਤਿਆਰ ਹੋ ਜਾ। ਸਾਧ ਸੰਗਤ, ਹੁਣ ਉਸ ਵਕਤ ਬਾਬੇ ਨਾਮਦੇਵ ਨੇ ਰਸਤਾ ਪਤਾ ਕਿਹੜਾ ਚੁਣਿਆ? ਸਿਰ ਕਟਾਉਣ ਵਾਲਾ। ਕਹਿੰਦੇ ਗਰਦਨ ਵਢਾਈ ਜਾ ਸਕਦੀ ਹੈ, ਪਰ ਮੈਂ ਗਊ ਜਿਉਂਦੀ ਕਰਕੇ ਰੱਬ ਦਾ ਸ਼ਰੀਕ ਨਹੀਂ ਬਣ ਸਕਦਾ। ਇਹ ਨਹੀਂ ਕਿ ਰੱਬ ਦੀ ਤਾਕਤ ਨਹੀਂ ਹੈ ਉਹਨਾਂ ਵਿੱਚ, ਤਾਕਤ ਬਹੁਤ ਹੈ। ਉਹ ਚਾਹਣ ਤਾਂ ਮਰੀ ਹੋਈ ਗਊ ਇੱਕ ਪਲ ਵਿੱਚ ਜਿਉਂਦੀ ਕਰ ਸਕਦੇ ਸੀ, ਪਰ ਸਾਧ ਸੰਗਤ ਉਹਨਾਂ ਕਿਹਾ ਰੱਬ ਦਾ ਸ਼ਰੀਕ ਨਹੀਂ ਮੈਂ ਬਣਾਂਗਾ। ਰੱਬ ਦੇ ਹੁਕਮ ਭਾਣੇ ਵਿੱਚ ਰਜ਼ਾ ਵਿੱਚ ਇਹ ਗਊ ਦੀ ਮੌਤ ਹੋਈ ਹੈ, ਮਰੀ ਹੋਈ ਗਊ ਨੂੰ ਮੈਂ ਕਿਵੇਂ ਜਿਉਂਦੀ ਕਰ ਸਕਦਾ?
ਅੱਜ ਇੱਕ ਮਰੀ ਹੋਈ ਗਊ ਜਿਉਂਦੀ ਕਰਤੀ, ਕੱਲ ਹਜ਼ਾਰਾਂ ਲੋਕ ਮੇਰੇ ਕੋਲ ਮਰੇ ਹੋਏ ਜੀਵ ਲੈ ਕੇ ਆਉਣਗੇ, ਕਿਹਨੂੰ ਕਿਹਨੂੰ ਜਿਉਂਦਾ ਕਰਾਂਗਾ? ਇਹੋ ਗੱਲ ਕਦੇ ਛੇਵੇਂ ਪਾਤਸ਼ਾਹ ਨੇ ਬਾਬਾ ਗੁਰਦਿੱਤਾ ਜੀ ਨੂੰ ਕਹੀ ਸੀ। ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਾਬਾ ਗੁਰਦਿੱਤਾ ਜੀ ਨੇ ਤਰਸ ਖਾ ਕੇ ਕਿਸੇ ਕਿਸਾਨ ਤੇ ਉਹਦੀ ਮਰੀ ਗਊ ਜਿਉਂਦੀ ਕੀਤੀ, ਤਾਂ ਛੇਵੇਂ ਪਾਤਸ਼ਾਹ ਨੇ ਬਚਨ ਕਹੇ ਬਾਬਾ ਗੁਰਦਿੱਤਾ ਜੀ ਨੂੰ, ਕਹਿੰਦੇ ਗੁਰਦਿੱਤਾ ਜੀ ਇੱਥੇ ਤਾਂ ਮਰੇ ਹੋਏ ਪਸ਼ੂਆਂ ਦੇ ਢੇਰ ਲੱਗ ਜਾਣਗੇ, ਕਿਹਦੇ ਕਿਹਦੇ ਪਸ਼ੂ ਜਿਉਂਦੇ ਕਰੋਗੇ? ਰੱਬ ਦੇ ਸ਼ਰੀਕ ਨਹੀਂ ਬਣੀਦਾ। ਕਹਿੰਦੇ ਮਹਾਰਾਜ ਮੈਨੂੰ ਤਰਸ ਆ ਗਿਆ, ਮੈਂ ਜੋ ਮਨ ਵਿੱਚ ਆਇਆ ਭਲਾ ਕਰ ਦਿੱਤਾ ਉਹ ਕਿਸਾਨ ਦਾ। ਕਹਿੰਦੇ ਭਾਈ ਹੁਣ ਇਹ ਜੱਗ ਮਕਬੂਲ ਹੋ ਜਾਏਗੀ ਗੱਲ, ਔਰ ਲੋਕੀ ਮਰੇ ਹੋਏ ਜੀਵ ਲਿਆ ਕੇ ਸਾਨੂੰ ਕਹਿਣਗੇ ਜਿਉਂਦੇ ਕਰੋ। ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਇਹਦੇ ਬਦਲੇ ਵਿੱਚ ਜਾਂ ਤੁਸੀਂ ਸਰੀਰ ਛੱਡੋ ਜਾਂ ਫਿਰ ਅਸੀਂ ਸਰੀਰ ਛੱਡਾਂਗੇ। ਔਰ ਸਾਧ ਸੰਗਤ ਉਸ ਵਕਤ ਬਾਬਾ ਗੁਰਦਿੱਤਾ ਜੀ ਨੇ ਗੁਰੂ ਪਿਤਾ ਨੂੰ ਬੇਨਤੀ ਕਰਕੇ ਕਿਹਾ, ਮਹਾਰਾਜ ਇਹ ਮੇਰੇ ਕੋਲੋਂ ਕਰਮ ਹੋਇਆ, ਮੈਂ ਹੀ ਸਰੀਰ ਛੱਡਾਂਗਾ। ਬਾਬਾ ਗੁਰਦਿੱਤਾ ਜੀ ਨੇ ਸਰੀਰ ਛੱਡਿਆ ਉਹਦੇ ਬਦਲੇ ਵਿੱਚ। ਕਹਿਣ ਤੋਂ ਭਾਵ ਤਾਕਤ ਬਹੁਤ ਹੈ ਬੰਦਗੀ ਵਾਲਿਆਂ 'ਚ, ਪਰ ਉਹ ਲੋਕਾਂ ਵਿੱਚ ਤਮਾਸ਼ਾ ਨਹੀਂ ਬਣਾਉਂਦੇ, ਵਿਖਾਉਂਦੇ ਨਹੀਂ। ਹਾਂ, ਜਿਹਦਾ ਭਲਾ ਕਰਦੇ ਨੇ ਇੱਕ ਨਿਸ਼ਾਨੀ ਉਹ ਗੁਪਤ ਰਹਿੰਦੇ ਨੇ, ਕਰਨਗੇ ਜ਼ਰੂਰ ਭਲਾ, ਪਰ ਉਹ ਲੋਕਾਂ ਦੇ ਸਾਹਮਣੇ ਪ੍ਰਗਟ ਨਹੀਂ ਕਰਨਗੇ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਗੁਰ ਪ੍ਰਸਾਦੀ ਗੁਪਤੋ ਵਰਤੈ। ਭਾਈ ਉਹ ਗੁਪਤ ਇਸ ਲਈ ਵਰਤਦੇ ਨੇ, ਲੋਕ ਤਾਂ ਲਿਆ ਲਿਆ ਕੇ ਜੀਵ ਮਰੇ ਹੋਏ ਮੋਹਰੇ ਰੱਖ ਦੇਣਗੇ, ਜਿਉਂਦੇ ਕਰੋ ਜੀ। ਇਸ ਲਈ ਰੱਬ ਦੇ ਪਿਆਰੇ ਹਮੇਸ਼ਾ ਗੁਪਤ ਰਹਿੰਦੇ ਨੇ। ਉਹ ਜਿਵੇਂ ਜਿਵੇਂ ਰੱਬ ਦੇ ਨੇੜੇ ਹੋ ਜਾਂਦੇ ਨੇ, ਤਿਵੇਂ ਤਿਵੇਂ ਲੋਕਾਂ ਨੂੰ ਭੇਤ ਦੇਣਾ ਬੰਦ ਕਰ ਦਿੰਦੇ ਨੇ। ਇਹ ਰੱਬ ਦੇ ਪਿਆਰਿਆਂ ਦੀ, ਬੰਦਗੀ ਵਾਲਿਆਂ ਦੀ ਨਿਸ਼ਾਨੀ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਇੱਕ ਉਹਨਾਂ ਦੇ ਅੰਦਰ ਸਬਰ ਵੱਧਦਾ, ਉਹ ਰੱਬ ਦੇ ਨਜ਼ਦੀਕ ਹੁੰਦੇ ਨੇ, ਤਾਕਤ ਵੱਧਦੀ ਜਾਂਦੀ ਹੈ, ਪਰ ਲੋਕਾਂ ਵਿੱਚ ਅਲੋਪ ਹੁੰਦੇ ਜਾਂਦੇ ਨੇ। ਭਾਵ ਬਹੁਤ ਘੱਟ ਬੋਲਣਾ ਸ਼ੁਰੂ ਕਰਨਗੇ, ਲੋਕਾਂ ਵਿੱਚ ਉਹਨਾਂ ਦੀ ਬੋਲਚਾਲ ਘਟ ਜਾਂਦੀ ਹੈ। ਉਹ ਐਵੇਂ ਫੋਕੇ ਬੋਲ ਨਹੀਂ ਜ਼ਬਾਨ ਤੋਂ ਬਾਰ-ਬਾਰ ਬੋਲਦੇ। ਆ ਹੁਣੇ ਬੱਚੇ ਜਦੋਂ ਕਵਿਤਾ ਸੁਣਾ ਰਹੇ ਸੀ, ਉਹਦੇ ਵਿੱਚ ਇੱਕ ਬੋਲ ਉਹਨਾਂ ਨੇ ਬੋਲਿਆ ਕਵਿਸ਼ਰੀ ਵਿੱਚ ਕਿ ਸਾਧੂਆਂ ਦੇ ਬੋਲ ਫੁੱਲ ਫੋਕੇ ਨਹੀਂ ਹੁੰਦੇ, ਐਵੇਂ ਪੋਲੇ ਬੋਲ ਨਹੀਂ ਬੋਲਦੇ ਕਿ ਜੋ ਮੂੰਹ ਵਿੱਚ ਆਇਆ ਉਵੇਂ ਕਹਿ ਦਿੱਤਾ। ਨਹੀਂ, ਸਾਧੂ ਜਦੋਂ ਬੋਲਦਾ ਉਹ ਸਹਿ ਸੁਭਾਏ ਰੱਬ ਦੀ ਰਜ਼ਾ ਵਿੱਚ ਬੋਲਦਾ, ਉਹਦਾ ਬੋਲਿਆ ਹੋਇਆ ਇੱਕ ਇੱਕ ਬੋਲ ਰੱਬ ਦੀ ਦਰਗਾਹ ਤੋਂ ਪ੍ਰਵਾਨ ਹੋ ਜਾਂਦਾ। ਇਸ ਲਈ ਐਵੇਂ ਲੋਕਾਂ ਉੱਤੇ ਨਾਰਾਜ਼ ਨਹੀਂ ਹੁੰਦਾ। ਛੋਟੀਆਂ ਛੋਟੀਆਂ ਗੱਲਾਂ ਉੱਤੇ ਸਾਧੂ ਨੂੰ ਕਦੇ ਕੋਈ ਗੁੱਸਾ ਨਹੀਂ ਆਏਗਾ। ਉਹਦੇ ਅੰਦਰ ਪੇਸ਼ੈਂਸ, ਸਹਿਜ, ਸਬਰ ਵੱਧ ਜਾਂਦਾ। ਇਹਨੂੰ ਮਹਾਰਾਜ ਬਾਣੀ ਅੰਦਰ ਬਚਨ ਕਹਿੰਦੇ। ਹਜ਼ੂਰ ਕਹਿੰਦੇ, ਸਬਰ ਅੰਦਰ ਐਸਾ ਭਾਈ ਉਹ ਸਬਰ ਦੇ ਅੰਦਰ ਟਿਕ ਜਾਂਦੇ ਨੇ। ਸਬਰ ਅੰਦਰ ਸਾਬਰੀ ਤਨ ਵੈ ਜਾ ਲੈਣ। ਉਹਨਾਂ ਦੀ ਨਿਸ਼ਾਨੀ ਕੀ ਹੈ? ਕਹਿੰਦੇ ਹੋਏ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਰੱਬ ਦੇ ਨੇੜੇ ਹੋ ਜਾਂਦੇ ਨੇ, ਪਰ ਭੇਤ ਦੇਣਾ ਬੰਦ ਕਰ ਦਿੰਦੇ ਨੇ ਕਿ ਮੇਰੇ ਕੋਲ ਇੰਨੀ ਪਾਵਰ ਹੈ। ਉਹ ਜਦੋਂ ਕਿਸੇ ਦਾ ਭਲਾ ਕਰਨਗੇ, ਉਹਨੂੰ ਗੁਰੂ ਦੇ ਰਸਤੇ ਵਿੱਚ ਲੈ ਕੇ ਆਉਣਗੇ। ਭਾਈ ਗੁਰੂ ਦੀ ਸੇਵਾ ਕਰੋ, ਇੰਨੇ ਦਿਨ ਬਾਣੀ ਪੜ੍ਹ, ਇੰਨੇ ਦਿਨ ਸੇਵਾ ਕਰ। ਕਿਉਂ? ਉਹ ਬੰਦਾ ਗੁਰੂ ਨਾਲ ਜੁੜ ਜਾਏ।